ਇੱਕ ਪਾਸੇ ਤਾਂ ਚਲੋ ਦੂਜੀ ਸਟੇਟ ਨੇ ਇੱਧਰ ਪੰਜਾਬ ਨੂੰ ਡਿਸਟਰਬ ਕੀਤਾ, ਪਰ ਪੰਜਾਬ ਦੇ ਅੰਦਰ ਵੀ ਕੋਈ ਕਹਿੰਦੇ ਕਾਨੂੰਨ ਅਮਨ ਹੈ ਨਾ ਜਿਹੜਾ, ਉਹ ਭੰਗ ਹੋਇਆ ਹੋਇਆ, ਕੋਈ ਨਾ ਕੋਈ ਘਟਨਾ ਵੀ ਵੱਡੀ ਵਾਪਰਦੀ ਹੈ। ਹੁਣ ਤਾਂ ਇੱਥੋਂ ਤੱਕ ਹੋ ਗਿਆ ਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਵੀ ਕਹਿੰਦੇ ਫਿਰੌਤੀ ਦੀ ਧਮਕੀ ਆ ਗਈ ਆ ਔਰ ਉਸ ਦੀ ਸ਼ਿਕਾਇਤ ਵੀ ਡੀਜੀਪੀ ਸਾਹਿਬ ਤੱਕ ਪਹੁੰਚ ਗਈ।
ਅਗਰ ਉਹਨਾਂ ਨੇ ਉਹਨਾਂ ਨੇ ਪੰਜਾਬ ਦੇ ਡੀਜੀਪੀ gaurav yadav ਸਾਹਿਬ ਨੂੰ ਭੇਜੇ ਨੇ, WhatsApp screenshot ਭੇਜੇ ਨੇ, ਤੇ ਅਗਰ ਪੰਜਾਬ ਪੁਲਿਸ ਕਾਰਵਾਈ ਨਹੀਂ ਕਰ ਰਹੀ, ਇਹਦਾ ਮਤਲਬ ਕਿ ਪੰਜਾਬ ਪੁਲਿਸ ਤੇ ਸਰਕਾਰ ਦਾ ਪ੍ਰੈਸ਼ਰ ਹੈ। gaurav yadav ਸਾਹਿਬ aam aadmi party ਦੇ ਡੀਜੀਪੀ ਨਹੀਂ ਆ, ਉਹ ਪੰਜਾਬ ਦੇ ਡੀਜੀਪੀ ਆ ਔਰ ਇੱਕ ਸੂਬੇ ਦੇ ਐਕਸ ਸੀਐਮ ਆ। ਅਗਰ ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਥ੍ਰੈਟ ਆਈ ਹੈ, ਫਿਰੌਤੀ ਦੀ ਕਾਲ ਆਈ ਹੈ, ਤੇ ਤੁਸੀਂ ਜਾਂਚ ਕਿਉਂ ਨਹੀਂ ਕੀਤੀ? ਮਤਲਬ ਪੰਜਾਬ ਪੁਲਿਸ ਵੀ ਗਲਤੀਆਂ ਤੋਂ ਸਿੱਖ ਨਹੀਂ ਰਹੀ। ਤੁਹਾਡੀਆਂ ਗਲਤੀਆਂ ਕਾਰਨ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਤੁਸੀਂ ਉਹਨਾਂ ਗਲਤੀਆਂ ਤੋਂ ਨਹੀਂ ਸਿੱਖੇ ਹੈਗੇ। ਹੁਣ ਇੱਕ ਮੁੱਖ ਮੰਤਰੀ ਜਿਹੜੇ ਰਹਿ ਚੁੱਕੇ ਨੇ ਸੂਬੇ ਦੇ, ਉਹਨਾਂ ਨੂੰ ਕਾਲ ਆ ਰਹੀ ਹੈ ਤੇ ਤੁਸੀਂ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਜਿਹੜੇ ਨੰਬਰ ਤੋਂ ਕਾਲ ਆਈ ਹੈ ਉਹ ਟਰੇਸ ਨਹੀਂ ਹੋ ਸਕਦਾ, ਕਿਉਂਕਿ ਉਹ ਜ਼ਮਾਨਾ ਗਿਆ ਕਿ ਜਦੋਂ ਪੁਲਿਸ ਨੂੰ ਜਿਹੜੇ ਬਲਾਈਂਡ ਮਰਡਰ ਹੱਲ ਕਰਨ ਵਾਸਤੇ ਬੜਾ ਟਾਈਮ ਲੱਗਦਾ। ਅੱਜ ਕੱਲ੍ਹ ਤੇ ਸਾਰੀ ਟੈਕਨੀਕਲ ਤੌਰ ਤੇ ਕਾਮਯਾਬੀ ਮਿਲ ਜਾਂਦੀ ਹੈ। ਮੋਬਾਈਲ ਫੋਨ ਆ, ਜਿਹੜੇ ਨੰਬਰ ਤੋਂ ਆਇਆ ਤੁਸੀਂ ਟਰੇਸ ਕੀਤਾ ਜਾ ਸਕਦਾ, ਉੱਥੋਂ ਦਾ ਆਈਪੀ ਐਡਰੈਸ ਕੀ ਆ, ਉਹ ਸਿਮ ਕਿਹੜਾ ਹੈਗਾ, ਉਹ ਕਿਹੜੇ ਮੋਬਾਈਲ 'ਚ ਵਰਤਿਆ ਜਾ ਰਿਹਾ, ਕਿਹੜੇ ਮੁਲਕ ਤੋਂ ਵਰਤਿਆ ਜਾ ਰਿਹਾ ਹੈਗਾ, ਉਹ ਸਾਰਾ ਕੁਛ ਆ। ਤੇ ਜੇ ਇਸ ਦੇ ਬਾਵਜੂਦ ਅਗਰ ਕਾਰਵਾਈ ਨਹੀਂ ਕਰਦੇ, ਇਟ ਮੀਨ ਕਿ ਪੰਜਾਬ ਦੇ ਡੀਜੀਪੀ ਤੇ ਕਿਸੇ ਨਾ ਕਿਸੇ ਦਾ ਪ੍ਰੈਸ਼ਰ ਆ।
ਇਸੇ ਕਰਕੇ ਨਤੀਜੇ ਮਾੜੇ ਆਉਂਦੇ ਆ ਨਾ, ਹਿੰਮਤ ਵੱਧ ਜਾਂਦੀ ਮਾੜੇ ਅਨਸਰਾਂ ਦੀ ਆ। ਗੁਆਂਢੀ ਸੂਬੇ ਦੇ ਵਿੱਚ ਇੱਕ ਪਾਰਟੀ ਦੇ ਪ੍ਰਧਾਨ ਦਾ ਕਤਲ ਹੋ ਗਿਆ, ਉਹ ਵੀ ਗਨਮੈਨ ਸੀ ਨਾਲ, ਉਹਨਾਂ ਨੂੰ ਵੀ ਬੜੀਆਂ ਕਾਲਾਂ ਕਹਿੰਦੇ ਰਿਕਾਰਡ ਚੈੱਕ ਕੀਤਾ ਗਿਆ ਤੇ ਬਹੁਤ ਕੁਝ ਚੱਲਦਾ ਰਿਹਾ ਪਿੱਛੇ, ਪਰ ਅੰਤ ਵਿੱਚ ਆ ਕੇ ਉਹਨਾਂ ਨੇ ਅੰਜਾਮ ਕਿਵੇਂ ਦਿੱਤਾ, ਹਿੰਮਤ ਬਹੁਤ ਵੱਧ ਗਈ ਸੀ ਕਹਿੰਦੇ।
ਨਹੀਂ ਨਹੀਂ, ਇਹੀ ਉੱਥੇ ਵੀ ਸਰਕਾਰ ਦਾ ਫੇਲੀਅਰ ਸੀ, ਉੱਥੇ ਵੀ ਮਨੋਹਰ ਲਾਲ ਖੱਟਰ ਸਰਕਾਰ ਦਾ ਫੇਲੀਅਰ ਸੀ, ਹਰਿਆਣੇ ਦੇ ਡੀਜੀਪੀ ਦਾ ਫੇਲੀਅਰ ਸੀ, ਹਰਿਆਣੇ ਦਾ ਗ੍ਰਹਿ ਮੰਤਰੀ ਅਨਿਲ ਵਿਜ ਦਾ ਫੇਲੀਅਰ। ਜਦ ਉਹਨੇ ਕਿਹਾ ਕਿ ਮੈਨੂੰ ਥ੍ਰੈਟ ਆ, ਮੈਨੂੰ ਧਮਕੀਆਂ ਆ ਰਹੀਆਂ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ, ਉਹਦੀ ਸਿਕਿਉਰਿਟੀ 'ਚ ਵਾਧਾ ਨਹੀਂ ਕੀਤਾ ਗਿਆ ਹੈਗਾ। ਇਹਦੇ 'ਚ ਵੀ ਇਦਾਂ ਹੀ ਹੋ ਰਿਹਾ। ਜੇ ਪੰਜਾਬ ਦਾ ਡੀਜੀਪੀ ਇਹਨੂੰ ਹਲਕੇ ਦੇ ਵਿੱਚ ਲੈ ਰਿਹਾ ਕਿ ਕੋਈ ਗੱਲ ਨਹੀਂ, ਥ੍ਰੈਟ ਕਾਲ ਹੀ ਆਈ ਆ, ਤੇ ਫਿਰ ਤੁਸੀਂ ਸੋਚ ਸਕਦੇ ਕਿ ਡੀਜੀਪੀ ਤੇ ਕਿਹਦਾ ਪ੍ਰੈਸ਼ਰ ਹੋ ਸਕਦਾ। ਕਮਾਲ, ਇੱਕ ਪੰਜਾਬ ਦੇ ਆਪਾਂ ਮੰਨ ਕੇ ਚਾਹੇ ਕੋਈ ਐਕਸ ਸੀਐਮ ਆ, ਚਾਹੇ ਪੰਜਾਬ ਦਾ ਕੋਈ ਆਮ ਬੰਦਾ, ਜੇ ਉਹਨੂੰ ਥ੍ਰੈਟ ਕਾਲ ਆ ਰਹੀ ਆ, ਫਿਰੌਤੀ ਦੀ ਕਾਲ ਆ ਰਹੀ ਹੈ, ਤਾਂ ਕਿਹਨੂੰ ਜਾ ਕੇ ਦੱਸੂਗਾ? ਉਹ ਜਾ ਕੇ ਦੇਸ਼ ਦੀ ਸਰਕਾਰ ਤੈਨੂੰ ਨਹੀਂ ਦੱਸੂਗਾ, ਉਹ ਤੇ ਆਪਣੇ ਡੀਜੀਪੀ ਨੂੰ ਦੱਸੂਗਾ ਨਾ ਜੀ। ਉਹਨੂੰ ਮੁੱਖ ਮੰਤਰੀ ਨੂੰ ਵੀ ਦੱਸਣ ਦੀ ਲੋੜ ਨਹੀਂ ਆ। ਡੀਜੀਪੀ ਇੱਕ ਪੱਕੇ ਪੱਕੀ ਅਥਾਰਟੀ ਆ, ਉਹਨੂੰ ਦੱਸਣਾ ਚਾਹੀਦਾ ਹੈਗਾ। ਜੇ ਇਸ ਦੇ ਬਾਵਜੂਦ ਜਿਵੇਂ ਚੰਨੀ ਸਾਹਿਬ ਕਹਿ ਰਹੇ ਨੇ ਕਿ ਮੈਨੂੰ ਤਿੰਨ ਚਾਰ ਦਿਨ ਹੋ ਗਏ ਨੇ, ਜ਼ਿਆਦਾ ਜ਼ਿਆਦਾ ਚਿਰ ਹੋ ਗਿਆ, ਦਸ ਬਾਰਾਂ ਦਿਨ ਹੋ ਗਏ ਨੇ, ਜੇ ਦਸ ਬਾਰਾਂ ਦਿਨ ਤੋਂ ਬਾਅਦ ਵੀ ਅਗਰ ਡੀਜੀਪੀ ਪੰਜਾਬ ਨਹੀਂ ਕਾਰਵਾਈ ਕਰੇਗੇ ਤੇ ਡੀਜੀਪੀ ਪੰਜਾਬ ਚਾਹੁੰਦੇ ਕੀ ਨੇ? ਦੱਸਣ ਤੇ ਸਹੀ ਵੀ ਮੈਂ ਚਾਹੁੰਦਾ ਕੀ ਹੈਗਾ। ਜੇ ਇੱਕ ਸੂਬੇ ਦਾ ਇੱਕ ਜ਼ਿੰਮੇਵਾਰ ਵਿਅਕਤੀ ਜਿਨ੍ਹਾਂ ਨੇ ਸਹੁੰ ਚੁੱਕੀ, ਜਿਹੜੇ ਸੀਐਮ ਰਹਿ ਚੁੱਕੇ ਨੇ, ਅਗਰ ਉਹਦੇ ਬੰਦੇ ਦੇ ਬਤੌਰ, ਮੈਂ ਕਹਿੰਦਾ ਕਿ ਆਪਾਂ ਛੱਡੋ, ਐਕਸ ਸੀਐਮ 'ਚ। ਇੱਕ ਆਮ ਬੰਦਾ ਵੀ ਕਰੇ ਨਾ ਕਿ ਮੈਨੂੰ ਕਾਲ ਆਈ ਫਿਰੌਤੀ ਦੀ, ਤੇ ਪੁਲਿਸ ਨੂੰ ਉਸੇ ਵੇਲੇ ਹਰਕਤ ਚ ਆਉਣਾ ਚਾਹੀਦਾ। ਔਰ ਇੱਕ ਜ਼ਿੰਮੇਵਾਰ ਬੰਦਾ ਕਹਿ ਰਿਹਾ ਔਰ ਇੱਕ ਸੂਬੇ ਦਾ ਸਾਬਕਾ ਸੀਐਮ ਕਹਿ ਰਿਹਾ, ਤੇ ਫਿਰ ਵੀ ਪੰਜਾਬ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਪੰਜਾਬ ਦੇ ਵਿੱਚ ਹੋ ਕੀ ਰਿਹਾ ਗਾ? ਫਿਰੌਤੀਆਂ ਦੀ ਇੰਨੀਆਂ ਕਾਲ ਜਾ ਰਹੀਆਂ, ਵਪਾਰੀ ਥ੍ਰੈਟ 'ਚ, ਸਿੰਗਰ ਥ੍ਰੈਟ 'ਚ, ਢਾਬੇ ਵਾਲੇ ਥ੍ਰੈਟ 'ਚ, ਚੰਗੇ ਚੰਗੇ ਹੋਟਲਾਂ ਵਾਲੇ, ਮੋਟਲਾਂ ਵਾਲੇ ਸਾਰੇ ਥ੍ਰੈਟ ਦੇ ਵਿੱਚ ਆ, ਆਰਟਿਸਟ ਥ੍ਰੈਟ ਦੇ ਵਿੱਚ ਆ, ਤੇ ਫਿਰ ਪੰਜਾਬ ਪੁਲਿਸ ਕੀ ਕਰ ਕੀ ਰਹੀ ਆ? ਹੁਣ ਇੱਕ ਇੱਕ ਐਕਸ ਸੀਐਮ ਕੋ ਫਿਰੌਤੀ ਕਾਲ ਆ ਗਈ, ਇਹਦਾ ਮਤਲਬ ਕਿ ਇਹਦੇ 'ਚ ਬਹੁਤ ਕੁਝ ਹੋ ਸਕਦਾ ਕਿ ਇਨਵੋਲਵਮੈਂਟ ਵੀ ਹੋਵੇ। ਪਿੱਛੇ ਜੇ ਤੇ ਇਹ ਵੀ ਕਿਸੇ ਦੇ ਗੱਲ ਉੱਡਦੀ ਉੱਡਦੀ ਆਈ ਹੈ ਕਿ ਇੱਥੇ ਤੇ ਕਈ ਵੱਡੇ ਵੱਡੇ ਅਫਸਰ ਵੀ ਜੇ ਕੋਈ ਉਹਨਾਂ ਨੂੰ ਕਹਿੰਦਾ ਨਾ ਕਿ ਮੈਨੂੰ ਥ੍ਰੈਟ ਕਾਲ ਆਈ ਹੈ, ਮੇਰੇ ਕੋਲ ਫਿਰੌਤੀ ਮੰਗੀ ਆ ਰਹੀ, ਉਹ ਕਹਿੰਦੇ ਕਿਹੜੇ ਨੰਬਰ ਤੇ ਸਾਨੂੰ ਦੱਸੋ, ਤੁਸੀਂ ਸਾਡੇ ਨਾਲ ਕਰੋ, ਪੈਕੇਜ ਕਰੋ। ਸਿੰਗਰ ਡਰ ਦੇ ਮਾਰੇ ਹੁਣ ਪੈਸੇ ਦੇ ਦਿੰਦੇ ਨੇ ਕਿ ਉਹਨਾਂ ਨੂੰ ਪੈਸੇ ਦੇ ਦਿਓ, ਐਕਟਰ ਪੈਸੇ ਕਹਿ ਰਹੇ ਨੇ। ਉਹਨਾਂ ਨੂੰ ਪਤਾ ਕਿ ਇੱਧਰ ਹੁਣ ਇੱਧਰ ਵੱਡੇ ਵੱਡੇ ਅਫਸਰਾਂ ਨੇ ਵੀ ਪੈਕੇਜ ਮੰਗਣੇ ਸ਼ੁਰੂ ਕਰਤੇ ਕਿ ਸਾਲ ਦਾ ਪੱਕਾ ਪੈਕੇਜ ਦੇਣਾ ਗਾ ਜਾਂ ਮਹੀਨੇ ਦੇ ਹਿਸਾਬ ਦੇ ਨਾਲ ਪੈਸੇ ਦੇਣੇ ਹੈਗੇ ਨੇ। ਇਹ ਇਹ
ਇਹਦੇ ਤੇ ਵੀ ਪੂਰੀ ਝਾਤ ਜ਼ਰੂਰ ਮਾਰਨੀ ਚਾਹੀਦੀ ਹੈ, ਤਫਤੀਸ਼ ਹੋਣੀ ਚਾਹੀਦੀ ਹੈ ਕਿ ਇਸ ਗੱਲ 'ਚ ਸੱਚਾਈ ਕਿੰਨੀ ਹੈ। ਜੇ ਹੈ ਸੱਚਾਈ, ਅਫਸਰ ਟੰਗਣੇ ਚਾਹੀਦੇ ਆ।
ਮੈਨੂੰ ਲੱਗਦਾ ਕਿ ਜਿਹੜੇ ਪੰਜਾਬ ਦੇ ਜਿਨ੍ਹਾਂ ਲੋਕਾਂ ਨੂੰ ਅਜਿਹੇ ਲੋਕ ਮਿਲ ਰਹੇ, ਅਫਸਰ ਕਹਿ ਰਹੇ ਨੇ ਕਿ ਤੁਸੀਂ ਸਾਡੇ ਨਾਲ ਪੈਕੇਜ ਕਰ ਲਓ, ਮਹੀਨੇ ਦਾ ਕਰਨਾ ਕਿ ਸਾਲ ਦਾ ਕਰਨਾ, ਉਹਨਾਂ ਨੂੰ ਰਲ ਮਿਲ ਕੇ ਸੂਬੇ ਦੇ ਮੁੱਖ ਮੰਤਰੀ bhagwant mann ਸਾਹਿਬ ਨੂੰ ਦੱਸਣਾ ਚਾਹੀਦਾ ਕਿ ਆਪ ਆਹ ਕੁਝ ਹੋ ਰਿਹਾ ਜੇ ਸਰ ਸਟੇਟ ਦੇ ਵਿੱਚ, ਇਹ ਹਾਲਾਤ ਕਿੰਨੇ ਮਾੜੇ ਹੋ ਜਾਣਗੇ। ਜੇ ਕੀ ਕਹਿੰਦੇ ਹੁੰਦੇ ਨੇ, ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਈ ਤੇ ਫਿਰ ਬੰਦਾ ਕਰੂਗਾ ਕੀ? ਇਸ ਕਰਕੇ ਚਿੰਤਾ ਵਾਲੀ ਗੱਲ ਹੈ, ਕਾਨੂੰਨ ਵਿਵਸਥਾ ਦਾ ਬਹੁਤ ਵੱਡਾ ਸੀਰੀਅਸ ਮਸਲਾ ਹੋ ਗਿਆ ਕਿ ਇੱਕ ਆਮ ਬੰਦਾ ਵੀ ਅੰਡਰ ਥ੍ਰੈਟ ਆ ਔਰ ਇੱਕ ਸੂਬੇ ਦਾ ਐਕਸ ਸੀਐਮ। ਅਗਰ ਇਸ ਮਸਲੇ ਤੇ ਕੋਈ ਜਾਂਚ ਹੋਣੀ ਚਾਹੀਦੀ ਹੈ ਕਿ ਮਤਲਬ ਤੁਸੀਂ ਸਾਬਕਾ ਮੁੱਖ ਮੰਤਰੀ ਨੂੰ ਸੀਰੀਅਸ ਨਹੀਂ ਲੈ ਰਹੇਗੇ, ਰੱਬ ਨਾ ਕਰੇ ਕਿ ਕੁਝ ਮਾੜਾ ਚੰਗਾ ਹੋ ਜਾਂਦਾ ਤੇ then ਕੌਣ ਜ਼ਿੰਮੇਵਾਰ ਹੈਗਾ, ਸਟੇਟ ਗਵਰਨਮੈਂਟ ਜਾਂ ਸਟੇਟ ਡੀਜੀਪੀ? ਇਸ ਮਸਲੇ ਤੇ ਤਾਂ ਸੀਰੀਅਸ ਹੋਣਾ ਚਾਹੀਦਾ ਨਾ ਸਰਕਾਰ ਨੂੰ। ਹਰ ਚੀਜ਼ ਤੇ ਕੋਈ ਡਰਾਮਾ ਤੇ ਨਹੀਂ ਨਾ ਕਰਦਾ ਹੈਗਾ, ਉਹ ਇੱਕ ਜ਼ਿੰਮੇਵਾਰ ਬੰਦਾ, ਉਹਨੇ ਸਟੇਟ ਨੂੰ ਚਲਾਇਆ ਇੱਕ ਸੌ ਗਿਆਰਾਂ ਦਿਨ ਵਾਸਤੇ। ਪੁਰਾਣੇ ਪੋਲੀਟੀਸ਼ੀਅਨ ਆ, ਐਮਐਲਏ ਰਹਿ ਚੁੱਕੇ, ਮੰਤਰੀ ਰਹਿ ਚੁੱਕੇ, ਲੀਡਰ ਆਫ ਆਪੋਜੀਸ਼ਨ ਰਹਿ ਚੁੱਕੇ ਨੇ, ਤੇ ਫਿਰ ਵੀ ਇੱਕ ਇਸ ਜ਼ਿੰਮੇਵਾਰ ਬੰਦੇ ਦੇ ਹੋਣ ਦੇ ਨਾਤੇ ਅਸੀਂ ਉਹਨੂੰ ਸੀਰੀਅਸ ਨਹੀਂ ਲੈਣਾ। ਦਸ ਵਾਰ ਉਹ ਕਹਿ ਰਹੇ ਮੈਂ ਐਸਐਸਪੀ ਨੂੰ ਦੱਸਿਆ, ਉਹ ਕਹਿ ਰਹੇ ਮੈਂ ਇੰਟੈਲੀਜੈਂਸ ਦੇ ਚੀਫ ਨੂੰ ਦੱਸਿਆ, ਮੈਂ ਡੀਜੀਪੀ ਨੂੰ ਦੱਸਿਆ। ਹੁਣ ਸਿਰਫ ਉਹ ਹੀ ਰਹਿ ਗਿਆ bhagwant mann ਸਾਹਿਬ ਨੂੰ ਦੱਸਣ। bhagwant mann ਸਾਹਿਬ ਕੋਲ ਤੇ ਮਸਲਾ ਜਾਣਾ ਨਹੀਂ ਚਾਹੀਦਾ, ਇਹ ਤਾਂ ਸਟੇਟ ਡੀਜੀਪੀ ਨੂੰ ਚਾਹੀਦਾ ਨਾ ਕਿ ਇੱਕ ਕਹਿ ਰਿਹਾ ਔਰ ਤੁਸੀਂ ਉਹਨਾਂ ਦੇ ਅੰਡਰ ਕੰਮ ਕੀਤਾ ਹੈਗਾ, ਉਹ ਸੀਐਮ ਸੀ, ਤੁਸੀਂ ਉਸ ਸਮੇਂ ਕਿਸੇ ਡੀਜੀਪੀ ਕਿਸੇ ਹੋਰ ਤੁਹਾਡੇ ਕੋਲ ਵਿੰਗ ਹੋਏਗਾ, ਪਰ ਤੁਸੀਂ ਘੱਟੋ ਘੱਟ ਇੱਕ ਬੰਦੇ ਦੀ, ਮੈਂ ਕਹਿੰਦਾ ਚਾਹੇ ਪਿੰਡ ਦਾ ਚਪੜਾਸੀ ਹੋਵੇ, ਚਾਹੇ ਸੂਬੇ ਦਾ ਐਕਸ ਸੀਐਮ ਹੋਵੇ, ਇਸ ਮਸਲੇ ਦੇ ਵਿੱਚ ਜੇ ਪੰਜਾਬ ਸਰਕਾਰ ਨੇ ਗਲਤੀਆਂ ਤੋਂ ਨਹੀਂ ਸਿੱਖਿਆ ਗਿਆ ਤੇ ਇਹ ਪੰਜਾਬ ਦੀ ਮਾੜੀ ਕਿਸਮਤ ਆ। ਮੈਨੂੰ ਲੱਗਦਾ ਇਸ ਮਸਲੇ ਦੇ ਵਿੱਚ ਪੰਜਾਬ ਪੁਲਿਸ ਨੂੰ, ਔਰ ਅਗਰ ਪੰਜਾਬ ਪੁਲਿਸ ਨਹੀਂ ਸੀਰੀਅਸ ਲੈ ਰਹੀ, ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ bhagwant mann ਨੂੰ ਸੀਰੀਅਸ ਹੋਣਾ ਚਾਹੀਦਾ ਹੈਗਾ। ਇਸ ਮਸਲੇ 'ਚ ਜਿਹੜੇ ਅਫਸਰ ਨਹੀਂ ਕਾਰਵਾਈ ਕਰ ਰਹੇ ਉਹਨਾਂ ਦੀ ਖਿਚਾਈ ਕਰਨਾ ਚਾਹੀਦਾ। ਤੁਹਾਡੀ ਚਰਨ ਸਿੰਘ ਚੰਨੀ ਦੇ ਨਾਲ ਕੋਈ ਨਿੱਜੀ ਲੜਾਈ ਤਾਂ ਹੈ ਨਹੀਂ ਹੈ, ਤੁਸੀਂ ਇੱਕ ਪਾਰਟੀ ਰਨ ਕਰਦੇ ਹੋ, ਉਹ ਇੱਕ ਪਾਰਟੀ ਦੇ ਨੇਤਾ ਨੇ। ਤੁਹਾਡੀ ਪੋਲੀਟੀਕਲ ਪਾਰਟੀਆਂ ਦੀ ਆਪਸੀ ਵਿਚਾਰਧਾਰਾ ਲੜਾਈ ਹੁੰਦੀ ਆ। ਅਕਾਲੀ ਕਹੂਗਾ ਸਾਡੀ ਪਾਲਿਸੀ ਚੰਗੀ ਆ, ਕਾਂਗਰਸ ਕਹੇਗੀ ਸਾਡੀ ਚੰਗੀ ਆ, ਬੀਜੇਪੀ ਕਹਿੰਦੇ ਸਾਡੀ ਚੰਗੀ ਆ, ਆਪ ਵਾਲੇ ਕਹਿੰਦੇ ਸਾਡੀ ਚੰਗੀ ਪਾਲਿਸੀ, ਸਾਨੂੰ ਪੰਜਾਬ ਦੀ ਜਨਤਾ ਨੇ ਫਤਵਾ ਦੇ ਦਿੱਤਾ ਹੈਗਾ। ਕੋਈ ਵੱਟ ਦਾ ਰੌਲਾ ਨਹੀਂ ਹੈ, ਕੋਈ ਸ਼ਰੀਕੇ ਦੀ ਲੜਾਈ ਨਹੀਂ ਹੈ, ਕੋਈ ਨਿੱਜੀ ਲੜਾਈ ਨਹੀਂ, ਕੋਈ ਪਾਣੀ ਦੀ ਲੜਾਈ ਨਹੀਂ ਹੈ, ਇੱਕ ਵਿਚਾਰਧਾਰਕ ਲੜ ਸਿਆਸਤ ਹੀ ਹੈ। ਤੇ ਜੇ ਉਹ ਕਹਿ ਰਹੇ ਨੇ, ਇੱਕ ਐਕਸ ਸੀਐਮ ਕਹਿ ਰਹੇ ਕਿ ਮੈਨੂੰ ਥ੍ਰੈਟ ਆ, ਤੇ ਫਿਰ ਤੇ ਮੁੱਖ ਮੰਤਰੀ bhagwant mann ਸਾਹਿਬ ਨੂੰ ਸਗੋਂ ਉਲਟਾ ਸਦਨ ਦੇ ਵਿੱਚ ਜਵਾਬ ਦੇਣਾ ਚਾਹੀਦਾ। ਭਾਵੇਂ ਉਹਨਾਂ ਨੂੰ ਸੌ ਵਾਰ ਮੌਕਾ ਮਿਲਦਾ, ਉਹਨਾਂ ਨੂੰ ਦੱਸਣਾ ਚਾਹੀਦਾ ਹੈਗਾ ਕਿ ਸੂਬੇ ਦੇ ਸਾਬਕਾ ਸੀਐਮ ਨੇ ਕਿਹਾ ਕਿ ਮੈਨੂੰ ਥ੍ਰੈਟ ਕਾਲ ਆਈ, ਅਸੀਂ ਨੰਬਰ ਟਰੇਸ ਕਰ ਲਿਆ, ਬੰਦਾ ਵੀ ਅਰੈਸਟ ਕਰ ਲਿਆ। ਇੱਕ ਬੰਟੀ ਬੈਂਸ ਆ, ਇੱਕ ਪੰਜਾਬ ਦਾ ਆ ਉਹ ਆ ਗੀਤਕਾਰ ਆ ਤੇ ਪ੍ਰੋਡਿਊਸਰ ਵੀ ਆ ਨਾ, ਜੋ ਵੀ ਗਾਣੇ ਰਿਲੀਜ਼ ਕਰਦਾ, ਠੀਕ ਹੈ। ਅਗਰ ਉਹ ਉਸ ਮਸਲੇ ਦੇ ਵਿੱਚ ਪੁਲਿਸ ਨੇ ਇੰਨੀ ਹਰਕਤ ਕਰਤੀ, ਦੋ ਬੰਦੇ ਵੀ ਕਾਬੂ ਕਰ ਲਏ, ਪਰ ਇੱਕ ਐਕਸ ਸੀਐਮ ਕਹਿ ਰਿਹਾ, ਉਸ ਮਸਲੇ ਦੇ ਵਿੱਚ ਕੋਈ ਨੰਬਰ ਟਰੇਸ ਨਹੀਂ ਕੀਤਾ ਹੈਗਾ ਕਿ ਉਹ ਕਿਹੜਾ ਵਾ, ਉਹ ਨੰਬਰ ਕਿੱਥੋਂ ਦਾ ਹੈਗਾ। ਅੱਜ ਕੱਲ੍ਹ ਤਾਂ ਸਭ ਕੁਝ ਪਤਾ ਲੱਗਦਾ, ਇਸ ਤਕਨੀਕੀ ਯੁੱਗ 'ਚ ਨਹੀਂ ਪਤਾ ਲੱਗੂਗਾ ਤੇ ਕਿ ਅਸੀਂ ਕਿਤੇ ਕੋਈ ਜਾ ਕੇ ਸੋਲ੍ਹਵੀਂ ਸਦੀ ਦੇ ਵਿੱਚ ਰਹਿੰਦੇ ਹੈਗੇ ਨੇ। ਜਦੋਂ ਪੱਚੀ ਲੱਖ ਰੁਪਈਆ ਧੋਖੇ ਦੇ ਨਾਲ ਕੱਢ ਉਹਦੀ ਬੈਂਕ ਚੋਂ ਨਿਕਲ ਗਿਆ ਸੀ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਪਰਨੀਤ ਕੌਰ, ਉਦੋਂ ਪਟਿਆਲੇ ਐਸਐਸਪੀ ਹੁੰਦਾ ਸੀ ਮਨਦੀਪ ਸਿੰਘ ਸਿੱਧੂ। ਮਨਦੀਪ ਸਿੰਘ ਸਿੱਧੂ ਹੋਣਾਂ ਨੇ ਚੌਵੀ ਘੰਟੇ 'ਚ ਬੰਦੇ ਟਰੇਸ ਕਰਕੇ ਫੜ ਕੇ ਲੈਣ ਦੇ ਪੱਚੀ ਲੱਖ ਰੁਪਈਆ ਵਾਪਸ ਆ ਗਿਆ ਸੀ। ਤੇ ਅੱਜ ਇਸ ਮਸਲੇ ਵਿੱਚ ਅਗਰ ਇੱਕ ਐਕਸ ਸੀਐਮ ਕਹਿ ਰਿਹਾ, ਪਤਾ ਨਹੀਂ ਪੁਲਿਸ ਕੰਮ ਕਰਨਾ ਚਾਹੁੰਦੀ ਕਿ ਨਹੀਂ ਕਰਨਾ ਚਾਹੁੰਦੀ। ਜੇ ਕਰਨਾ ਚਾਹੁੰਦੀ ਤੇ ਕਰਨਾ ਚਾਹੀਦਾ, ਪਰਚਾ ਦਰਜ ਕਰਨਾ, ਬੰਦੇ ਟਰੇਸ ਕਰਨੇ ਚਾਹੀਦੇ, ਕਿਉਂਕਿ ਤਕਨੀਕੀ ਉਹਨਾਂ ਵੀ ਤੇ ਉਹੀ ਫੜਿਆ ਸੀ ਕਿ ਇਸ ਨੰਬਰ ਤੋਂ ਕਾਲ ਹੀ ਆ, ਬੰਦੇ ਚੱਕ ਲਿਆਂਦੇ। ਤੇ ਹੁਣ ਜਦੋਂ ਇੱਕ ਐਕਸ ਸੀਐਮ ਕਹਿ ਰਿਹਾ ਕਿ ਆਹ ਨੰਬਰ ਤੋਂ ਕਾਲ ਹੀ, ਥ੍ਰੈਟ ਆਈ ਹੈ, ਮੇਰੇ ਕੋਲ ਰਿਕਾਰਡਿੰਗ ਆ, ਤੇ ਪੁਲਿਸ ਹੱਥ ਤੇ ਹੱਥ ਧਰ ਕੇ ਬੈਠੀ। ਪੁਲਿਸ ਭਾਲਦੀ ਕੀ ਆ, ਚਾਹੁੰਦੀ ਕੀ ਆ, ਇਹ ਪੁਲਿਸ ਨੂੰ ਦੱਸਣਾ ਚਾਹੀਦਾ ਹੈਗਾ।